ਉਹ ਕਾਲੀਆਂ ਐਨਕਾਂ ਲਾ ਕੇ ਉਹਨਾਂ ਨੂੰ ਐਂ ਲੱਗਦਾ ਵੀ ਦੁਨੀਆ ਕਾਲੀ ਓ ਹੈ।
ਮੈਂ ਤੇ ਮੇਰੀ ਫੈਮਿਲੀ ਕਿਸੇ ਵੀ ਮੰਦਰ ਜਾਂ ਗੁਰਦੁਆਰੇ ਜਾ ਕੇ ਕਸਮ ਖਾ ਸਕਦੇ ਹਾਂ ਵੀ ਪ੍ਰਧਾਨ ਜੀ 60 ਲੱਖ ਕਿਆ, 60 ਪੈਸੇ ਵੀ ਨਹੀਂ ਖਾ ਸਕਦੇ।
ਵਾਲੇ ਪਾਸੇ ਤਾਂ ਸੋਚ ਹੀ ਨਹੀਂ, ਲੱਤਾਂ ਖਿੱਚਣੀਆਂ ਹਰੇਕ ਦਾ।
ਲੋਕਾਂ ਨੂੰ ਗੁੰਮਰਾਹ ਕਰਦੇ ਫਿਰ ਰਹੇ ਆ।
ਕਿ ਵੀ ਵਿੱਚ ਰਵਾਦਾਰ ਹੈ, ਮੈਨੂੰ ਦਾਤਾ ਏਡੀ ਵੱਡੀ ਸਜ਼ਾ ਦੇਵੇ, ਘਰ ਸੜਕ ਤੇ ਆ ਜਾ।
ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਤੁਸੀਂ ਦੇਖ ਸਕਦੇ ਹੋ ਵੀ ਆਮ ਆਦਮੀ ਪਾਰਟੀ ਦੇ ਜੋ ਐਮਸੀ ਸਾਹਿਬਾਨ ਹੈ ਤੇ ਉਹਨਾਂ ਦੇ ਆਗੂਆਂ ਵੱਲੋਂ ਜੋ ਪ੍ਰਧਾਨ ਰਣਜੀਤ ਸਿੰਘ ਜੀਤੀ ਪਟਿਆਲਾ ਦੇ ਉੱਪਰ 62 ਲੱਖ ਰੁਪਏ ਦੇ 12 ਨੰਬਰ ਵਾਰਡ ਦੇ ਵਿੱਚ ਘਪਲੇ ਦੀਆਂ ਜੋ ਗੱਲਾਂ ਚੱਲ ਰਹੀਆਂ ਸੀਗੀਆਂ, ਉੱਥੋਂ ਤੂੰ ਤੂੰ ਮੈਂ ਮੈਂ ਸ਼ੁਰੂ ਹੋਈ ਹੋਈ ਸੀ ਤੇ ਉਸ ਤੋਂ ਹੁਣ ਜੋ ਅੱਜ ਜਵਾਬ ਦਿੱਤਾ ਹੈ ਪ੍ਰਧਾਨ ਰਣਜੀਤ ਸਿੰਘ ਜੀਤੀ ਪਡਿਆਲਾ ਨੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਸ ਤੋਂ ਬਾਅਦ ਹੀ ਇਹ ਇੱਕ ਨਵਾਂ ਦੌਰ ਸ਼ੁਰੂ ਹੁੰਦਾ ਹੈ ਕਿ ਜੋ ਉਹਨਾਂ ਦੇ ਧੜੇ ਦੇ ਐਮਸੀ ਸਾਹਿਬਾਨ ਨੇ, ਚਾਹੇ ਉਹ ਲੱਕੀ ਹੈ, ਚਾਹੇ ਦਿਨੇਸ਼ ਗੌਤਮ ਹੈ, ਕਿਉਂਕਿ ਉਹਨਾਂ ਦੀ ਮਾਤਾ ਜੀ ਹੈ ਦਿਨੇਸ਼ ਗੌਤਮ ਦੇ, ਤੇ ਉਸ ਤੋਂ ਇਲਾਵਾ ਰਮਾਕਾਂਤ ਕਾਲੀਆ ਤੇ ਪਰਮਜੀਤ ਸਿੰਘ ਪੰਮੀ, ਇਹ ਫਿਰ ਅੱਗੇ ਆਉਂਦੇ ਆ ਤੇ ਇਹ ਪ੍ਰਧਾਨ ਜੀ ਦੇ ਹੱਕ ਦੇ ਵਿੱਚ ਆ ਕੇ ਆਵਾਜ਼ ਬੁਲੰਦ ਕਰਦੇ ਆ ਤੇ ਪ੍ਰਧਾਨ ਜੀ ਬਾਰੇ ਕਹਿੰਦੇ ਆ ਕਿ ਵੀ ਇਹ ਇਮਾਨਦਾਰ ਸ਼ਖਸੀਅਤ ਹੈ, ਅਸੀਂ ਇਹਨਾਂ ਦੀ ਸਹੁੰ ਵੀ ਚੱਕ ਸਕਦੇ ਆ। ਤੇ ਇੱਕ ਇਹ ਜੋ ਨਵੀਂ ਗੱਲ ਅੱਗੇ ਆਈ ਹੈ, ਗੱਲ ਕਰਦੇ ਆ ਜੋ ਐਮਸੀ ਸਾਹਿਬਾਨ ਨੇ ਕੀ ਕਹਿੰਦੇ ਨੇ ਆਪਣੇ ਪ੍ਰਧਾਨ ਰਣਜੀਤ ਸਿੰਘ ਜੀਤੀ ਪਡਿਆਲਾ ਦੇ ਬਾਰੇ। ਤੇ ਇਹਨਾਂ ਦੇ ਮੁਖਾਰਬਿੰਦ ਤੋਂ ਵੀ ਸੁਣਦੇ ਆ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ ਤੇ 62 ਲੱਖ ਰੁਪਏ ਦੇ ਜੋ ਇਲਜ਼ਾਮ ਲੱਗੇ ਹੋਏ ਆ, ਬੜੇ ਸੰਗੀਨ ਇਲਜ਼ਾਮ ਹੈ, ਤੁਹਾਨੂੰ ਲੱਗਦਾ ਵੀ ਪ੍ਰਧਾਨ ਜੀ ਨੇ ਇਹ ਘਪਲੇ ਕਰੇ ਹੋਣਗੇ?
ਦੇਖੋ ਜੀ, ਮੈਂ ਬੀਜੇਪੀ ਦਾ ਕੌਂਸਲਰ ਹਾਂ।
ਜੀ।
ਪਰ ਮੈਂ ਸ਼ਹਿਰ ਦੇ ਵਿੱਚ ਆਪਣਾ ਕੌਂਸਲ ਦੇ ਵਿੱਚ ਸਭ ਸ਼ਹਿਰ ਦੇ ਨਾਲ ਹੈ।
ਜੀ।
ਆਪਣੀ ਮਤਲਬ ਪਾਰਟੀ ਬਾਜੀ ਉੱਠ ਕੇ।
ਜੀ।
ਪਰ ਜਿੱਥੇ ਕਿ ਮੇਰਾ ਪ੍ਰਧਾਨ ਜੀ ਨੇ ਮੇਰਾ ਵਾਹ ਪਿਆ ਹੈ।
ਹਾਂਜੀ।
ਪਰ ਮੈਂ ਨਹੀਂ, ਮੈਂ ਤੇ ਮੇਰੀ ਫੈਮਿਲੀ ਕਿਸੇ ਵੀ ਮੰਦਰ ਜਾਂ ਗੁਰਦੁਆਰੇ ਜਾ ਕੇ ਕਸਮ ਖਾ ਸਕਦੇ ਹਾਂ ਵੀ ਪ੍ਰਧਾਨ ਜੀ 60 ਲੱਖ ਕਿਆ, 60 ਪੈਸੇ ਵੀ ਨਹੀਂ ਖਾ ਸਕਦੇ।
ਕਿਆ ਬਾਤ, ਪੂਰਾ ਕੌਨਫੀਡੈਂਸ ਹੈ ਤੁਹਾਨੂੰ?
ਪੂਰਾ ਕੌਨਫੀਡੈਂਸ।
ਕਿਤੇ ਕੱਲ੍ਹ ਨੂੰ ਘਪਲਾ ਨਿਕਲ ਆਇਆ ਕੋਈ?
ਪ੍ਰਧਾਨ ਜੀ ਨਾਲ ਮੈਨੂੰ ਵਾਹ ਹੁਣ ਪਿਆ।
ਹਾਂਜੀ।
ਪਰ ਜਿੱਦਾਂ ਪ੍ਰਧਾਨ ਜੀ ਨੂੰ ਮੈਂ ਜਾਣਨ ਲੱਗਿਆ ਹੈ।
ਕਿਆ ਬਾਤ।
ਪਰ ਉਹ ਪੈਸਾ ਨਹੀਂ ਖਾ ਸਕਦੇ, ਚਾਹ ਵੀ ਆਪਣੇ ਪੱਲੇ ਤੱਕ ਨਹੀਂ ਪੀਂਦੇ।
ਕਿਆ ਬਾਤ। ਦਿਨੇਸ਼ ਜੀ, ਤੁਹਾਡਾ ਵੀ ਪਰਿਵਾਰ ਕਾਂਗਰਸੀ ਪਰਿਵਾਰ ਹੈ ਪੁਰਾਣਾ, ਨੇਤਰ ਮੁਨੀ ਜੀ ਦੇ ਬਹੁਤ ਇੱਕ ਇਮਾਨਦਾਰੀ ਦੇ ਬਹੁਤ ਨੌਕਰੀਆਂ ਵੀ ਲਵਾਈਆਂ ਉਹਨਾਂ ਨੇ ਨੌਜਵਾਨਾਂ ਨੂੰ ਤੇ ਇਮਾਨਦਾਰੀ ਦੀਆਂ ਮਿਸਾਲਾਂ ਉਹਨਾਂ ਦੀਆਂ ਗਿਣੀਆਂ ਜਾਂਦੀਆਂ। ਕੀ ਕਹਿਣਾ ਚਾਹੋਗੇ, ਇਹ ਇਲਜ਼ਾਮ ਸਹੀ ਹੈ, ਗਲਤ ਹੈ, ਕਿਉਂ ਹੈ, ਕੀ ਕਹੋਗੇ?
ਦੇਖੋ, ਜਿਹੜੇ ਸਾਡੇ ਪ੍ਰਧਾਨ ਜੀ ਹੈ ਸਰਦਾਰ ਰਣਜੀਤ ਸਿੰਘ ਜੀਤੀ, ਅਸੀਂ ਤਾਂ ਇਹਨਾਂ ਬਾਰੇ ਇੱਕੇ ਚੀਜ਼ ਜ਼ਰੂਰ ਹੈ ਵੀ ਇਹ ਸਖਤ ਜ਼ਰੂਰ ਹੈ, ਪਰ ਇਹ ਕਰਪਟ ਨਹੀਂ ਹੈ।
ਨਾਰੀਅਲ ਵਾਂਗ ਹੈ।
ਨਾਰੀਅਲ।
ਉੱਪਰੋਂ ਸਖਤ ਹੈ, ਅੰਦਰੋਂ ਨਰਮ ਹੈ।
ਹਾਂ।
ਪਰ ਉਹ ਕਹਿੰਦੇ ਵੀ ਅਸੀਂ ਡਰਦੇ ਆ, ਵੀ ਸਾਨੂੰ ਡਰ ਲੱਗਦਾ ਉਹਨਾਂ ਤੇ ਕੋਈ ਵੀ ਗੱਲ ਕਰਦੇ ਵੀ
ਨਹੀਂ, ਨਹੀਂ, ਉਹ ਹੈ ਵੀ ਪ੍ਰਧਾਨ ਜੀ ਜਿਹੜੀ ਗੱਲ ਸੱਚੀ ਗੱਲ ਹੁੰਦੀ ਹੈ, ਉਹ ਬੰਦੇ ਦੇ ਮੂੰਹ ਤੇ ਕਹਿੰਦੇ ਆ, ਉਹਨਾਂ ਨੂੰ ਤਾਂ ਡਰ ਲੱਗਦਾ ਹੈ। ਉਹ ਸੱਚੀਆਂ ਸੁਣਨੇ ਤੇ ਡਰਦੇ ਆ, ਕਿਉਂਕਿ ਉਹਨਾਂ ਦੇ ਇੱਕ ਦੋ ਕੌਂਸਲਰ ਇਹੋ ਜਿਹੇ ਆ ਵੀ ਜਿਨ੍ਹਾਂ ਨੇ ਆਪਣੇ ਵਾਰਡ 'ਚ ਚਲੋ ਪ੍ਰਾਈਵੇਟ ਕੰਮ ਕਰਾ ਕੇ ਵੱਧ ਪੈਸੇ ਦਾ ਉਹਨੇ ਬਣਾ ਕੇ ਐਸਟੀਮੇਟ ਉਹ ਕਰਿਆ।
ਸੰਜੂ ਜੀ, ਤੁਸੀਂ ਆਪਣੇ ਸਾਬੀ ਜੀ ਨਾਲ ਵੀ ਗੱਲ ਕਰਦੇ ਆ। ਸਾਬੀ ਜੀ,
ਡਰਦੇ ਕਿਸ ਦੇ ਨਹੀਂ ਹੈ ਜੀ।
ਹਾਂ।
ਇਹ ਗੱਲ ਹੈ ਜੀ।
ਹਾਂਜੀ।
ਇੱਕ ਹੋਰ ਵੀ ਕਹਿਣਾ ਚਾਹੁੰਦਾ ਜੀ ਮੈਂ।
ਅੜਿੱਕਾ ਪਾਉਂਦੇ ਆ ਕੰਮ ਲਈ।
ਹਾਂਜੀ।
ਮੈਂ ਲੱਗਦਾ ਪਹਿਲਾ ਪ੍ਰਧਾਨ ਇਦਾਂ ਦਾ ਹੋਣਾ, ਜਦੋਂ ਅਸੀਂ ਕਈ ਵਾਰੀ ਫੋਨ ਕਰਦੇ ਆ ਕਿ ਪ੍ਰਧਾਨ ਜੀ ਆਹ ਕੰਮ ਇਦਾਂ ਇਦਾਂ, ਇਹ ਅੱਗੋਂ ਪਤਾ ਇਹਨਾਂ ਦਾ ਕੀ ਜਵਾਬ ਹੁੰਦਾ? ਯਾਰ ਮੇਰਾ ਪੁੱਛਣਾ ਜ਼ਰੂਰੀ ਹੈ? ਤੁਸੀਂ ਆਪ ਸਿਆਣੇ ਨਹੀਂ ਹੈਗੇ? ਤੁਸੀਂ ਆਪ ਦੇਖ ਲਿਆ ਕਰੋ। ਇਹ ਇਦਾਂ ਕਹਿੰਦੇ ਪ੍ਰਧਾਨ ਜੀ। ਕਿਹੜਾ ਪ੍ਰਧਾਨ ਜੀ ਕਹਿੰਦਾ ਹੁੰਦਾ ਕਿ ਤੁਸੀਂ ਆਪ ਦੇਖ ਲਿਆ?
ਪੰਮੀ ਜੀ, ਤੁਸੀਂ ਅਕਾਲੀ ਦਲ ਵੱਲੋਂ ਕੌਂਸਲਰ ਹੈ ਤੇ ਕਾਂਗਰਸੀਆਂ ਨੂੰ ਤੁਸੀਂ ਸਪੋਰਟ ਕੀਤੀ ਹੋਈ ਹੈ, ਕਿਵੇਂ ਦੇ ਹੁਣ ਕਾਂਗਰਸ ਦੇ ਪ੍ਰਧਾਨ ਦੇ ਉੱਪਰ ਇਲਜ਼ਾਮ ਹੈਗਾ ਇਹ? ਤੇ ਇਹ ਹੈ ਪਹਿਲਾਂ ਵੀ ਇੱਕ ਚੱਲਦਾ ਹੁੰਦਾ ਸੀਗਾ ਕਿ ਵੀ ਪੂਰੀ ਬਾਜ਼ਾਰ ਤੇ ਮਾਲ ਖਾਏ ਕਰਦੀ ਸੀ, ਇਹ 62 ਲੱਖ ਰੁਪਏ ਚ ਕਿਵੇਂ ਦਾ ਬਹੁਤ ਮਹਿਸੂਸ ਕਰਦੇ ਤੁਸੀਂ?
ਦੇਖੋ, ਇਹ ਜਿਹੜੀਆਂ ਫਾਲਤੂ ਦੀਆਂ ਗੱਲਾਂ, ਇਹ ਫਾਲਤੂ ਹੈ, ਇਹ ਕੋਈ ਗੱਲਾਂ 'ਚ ਗੱਲ ਨਹੀਂ। ਅਸੀਂ ਸਾਰੇ, ਜਿੱਦਾਂ ਲੱਕੀ ਜੀ ਨੇ ਕਿਹਾ ਸੀ, ਸਾਰੇ ਪ੍ਰਧਾਨ ਜੀ ਦੇ ਨਾਲ ਸਾਰੇ ਪਰਿਵਾਰ ਸਮੇਤ ਚੜ੍ਹਨ ਨੂੰ ਤਿਆਰ ਆ। ਇਹ ਤਾਂ ਨਾਰਮਲ ਗੱਲ ਹੈ ਜੀ।
ਪਾਰਟੀ ਬਾਜੀ
ਰਹੀ ਗੱਲ ਉਹਨਾਂ ਦੇ ਵਿੱਚ ਕੁਝ ਕੌਂਸਲਰ ਸਾਥੀ ਬੋਲਦੇ ਆ ਵੀ ਇਹਨਾਂ ਨੇ ਡਰਾ ਧਮਕਾ ਕੇ ਰੱਖੇ ਗਏ ਆ। ਅੱਜ ਮੈਂ ਦਾਅਵੇ ਨਾਲ ਕਹਿਣਾ, ਅਸੀਂ ਅਕਾਲੀ ਦਲ ਦੇ ਵਰਕਰ ਹਾਂ, ਅਕਾਲੀ ਦਲ ਦੇ ਐਮਸੀ ਹਾਂ, ਨਾ ਡਰੇ ਨਾ ਡਰਾਉਂਦੇ ਆ।
ਕੀ ਬਾਤ।
ਔਰ ਅਸੀਂ ਸਿਰਫ ਪਹਿਲ ਦਿੰਦੇ ਆ ਜਿਹੜਾ ਸਾਡਾ ਕੰਮ ਕਰੇ। ਅਸੀਂ ਲੋਕਾਂ ਦੇ ਜਵਾਬਦੇਹ ਆ, ਪਬਲਿਕ ਦੇ ਜਵਾਬਦੇਹ ਆ। ਅਸੀਂ ਪ੍ਰਧਾਨ ਜੀ ਦੇ ਨਾਲ ਆ, ਸਾਡੇ ਕੰਮ ਹੁੰਦੇ ਆ, ਅਸੀਂ ਕਿਵੇਂ ਕਹਿ ਦਈਏ। ਰਹੀ ਗੱਲ ਇਹਨਾਂ ਦੀ ਕੋਈ ਆਪਸੀ ਕੁਰਸੀ ਦੀ ਲੜਾਈ ਆ।
ਕੁਰਸੀ ਦੀ ਲੜਾਈ ਹੈ।
ਕਰਪਸ਼ਨ ਦੀ ਕੋਈ ਲੜਾਈ ਨਹੀਂ, ਲੜਾਈ ਸਿਰਫ ਕੁਰਸੀ ਦੀ ਆ। ਕੁਰਸੀ ਜੇ ਉਹ ਆਪਣੀ ਬਹੁਮਤ ਸਾਬਤ ਕਰਨ ਬਣਾ ਲੈਣ।
ਤੇ ਟਕਸਾਲੀ ਕਾਂਗਰਸੀ ਪਰਿਵਾਰ ਦੇ ਸਾਡੇ ਨਾਲ ਰਜਿੰਦਰ ਧੀਮਾਨ ਜੀ ਦੇ ਬੇਟੇ, ਜੋ ਕਿ ਬਹੁਤ ਚਿਰ ਤੋਂ ਸੱਤਾ ਦੇ ਵਿੱਚ ਰਹੇ ਹੈ, ਦੇਖਦੇ ਆ ਰਹੇ ਹੈ, ਤੇ ਇਲਜ਼ਾਮਬਾਜ਼ੀ ਬੜੀ ਦੇਰ ਬਾਅਦ ਹੋਈ ਹੈ ਇਹ, ਕੀ ਕੀ ਕਹਿਣਾ ਚਾਹੋਗੇ?
ਵੀਰ ਜੀ, ਅਸੀਂ ਲੋਕਲ ਬੋਡੀ ਦੇ ਮੈਂਬਰ ਹੈ। ਲੋਕਲ ਮੀਨਸ ਅਸੀਂ ਲੋਕਲ ਡਿਵੈਲਪਮੈਂਟ ਕਰਨੀ ਹੈ। ਇਹ ਮੁੱਦਿਆਂ ਨੂੰ ਭੜਕਾ ਕੇ ਬਿਨਾਂ ਮਤਲਬ ਦੇ ਅਸੀਂ ਡਿਵੈਲਪਮੈਂਟ ਦੇ ਉਹ ਧੋਖੇ ਬਣ ਰਹੇ ਲੋਕਾਂ ਦੇ, ਲੋਕਾਂ ਦੇ ਅੜਚਨ ਬਣ ਰਹੇ ਲੋਕਾਂ ਦੇ ਕੰਮਾਂ 'ਚ। ਅਸੀਂ ਕਿੰਨੀ ਡਿਵੈਲਪਮੈਂਟ ਸਾਡੇ ਕੁਰਾਲੀ ਦੀ ਰਹਿੰਦੀ ਪਈ ਹੈ, ਸਗੋਂ ਉਹਨਾਂ ਸਰਕਾਰ 'ਚ ਹੈ ਵੀ ਆਓ ਰਲ ਮਿਲ ਕੇ ਆਪਾਂ ਡਿਵੈਲਪਮੈਂਟ ਕਰੀਏ, ਆਹ ਮੁੱਦਿਆਂ ਨੂੰ ਛੱਡੀਏ।
ਉਹ ਕਹਿੰਦੇ ਵੀ ਅਸੀਂ ਧਾਰਮਿਕ ਸਥਾਨਾਂ ਤੇ ਵੀ ਚੜ੍ਹਨ ਨੂੰ ਤਿਆਰ ਆ, ਵੀ ਇਹ ਘਪਲਾ ਹੋਇਆ ਹੈਗਾ।
ਉਹ ਵੀਰ ਜੀ, ਧਾਰਮਿਕ ਸਥਾਨਾਂ ਕੋਈ ਇਹ ਚੀਜ਼ਾਂ ਤੋਂ ਬਾਅਦ ਕੇ ਥੋੜ੍ਹੇ
ਤੁਸੀਂ ਨਦੀ ਪਾਰ ਸਵਾਮੀ ਜੀ ਦੇ ਉੱਥੇ ਟਰਸਟ ਦੇ
ਚਲੋ, ਉਹ ਇੱਕ ਵੱਖਰੀ ਹੈ, ਮੈਨੂੰ ਸੇਵਾ ਮਿਲੀ ਹੋਈ ਹੈ।
ਹਾਂਜੀ।
ਤੋ ਉਹ ਮੇਰੀ ਇੱਕ ਲੱਖ
ਨਹੀਂ, ਉਹ ਲੱਗ ਜੀ, ਮੈਂ ਇਹ ਗੱਲ ਕਹਿਣਾ ਵੀ ਇਹ ਧਾਰਮਿਕ ਸਥਾਨ ਤੇ ਜਾਣਾ ਕਿਵੇਂ? ਪਹਿਲਾਂ ਵੀ ਇੱਕ ਵਾਰ ਸੌਹਾਂ ਚੱਕੀਆਂ ਗਈਆਂ ਸੀਗੀਆਂ, ਗੁਸਾਈਆਂ ਵਾਲੇ ਤਲਾਅ ਦੇ ਵਿੱਚ ਖੜੇ ਸੀਗੇ, ਉਹ ਵੀ ਸਿਰੇ ਨਹੀਂ ਸੀ
ਇਹ ਗੱਲਾਂ 'ਚ ਕੁਝ ਨਹੀਂ ਵੀਰ ਜੀ, ਆਪਾਂ ਡਿਵੈਲਪਮੈਂਟ ਕਨੀ ਧਿਆਨ ਦਈਏ। ਸ਼ਹਿਰ ਸਾਡਾ ਪਿੱਛੇ ਹੋ ਰਿਹਾ। ਪਹਿਲੀ ਵਾਰ ਹੈ ਸਾਡੀ ਕੁਰਾਲੀ ਕੋਲ ਫੰਡ ਹੈ, ਕਮੇਟੀ ਕੋਲ, ਅਸੀਂ ਉਹਨੂੰ ਯੂਜ਼ ਨਹੀਂ ਕਰ ਪਾ ਰਹੇ।
ਸਰਕਾਰ ਉਹਨਾਂ ਦੀ ਆਪਣੀ ਹੈ।
ਬਿਲਕੁਲ।
ਤੁਸੀਂ ਕੀ ਰਿਕੁਐਸਟ ਕਰਨੀ ਚਾਹੋਗੇ?
ਰਿਕੁਐਸਟ ਹੈ, ਸਰਕਾਰ 'ਚ ਸਾਨੂੰ ਨਾਲ ਲੈ ਚੱਲ, ਜਿਹੜਾ ਡਿਵੈਲਪਮੈਂਟ ਦੇ ਕੰਮ ਕੋਈ ਰਹਿੰਦੇ, ਅਸੀਂ ਨਾਲ ਚੱਲਦੇ ਉਹਨਾਂ ਦੇ।
ਕਿਰਦਾਰ ਕੁਸ਼ੀ ਨਾ ਕਰੋ।
ਹਾਂ, ਬਿਲਕੁਲ।
ਠੀਕ ਹੈ। ਫਿਰ ਹੁਣ ਇਸ ਪ੍ਰਚਾਰ ਬਾਰੇ ਕੀ ਕਹਿਣਾ ਚਾਹੋਗੇ ਰਮਾਕਾਂਤ ਜੀ, ਕੀ ਸੋਚਦੇ ਹੋ ਤੁਸੀਂ?
ਬੇਸਿਕਲੀ ਮੈਨੂੰ ਤਾਂ ਐਂ ਲੱਗਦਾ ਜੀ, ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਉਹ ਜਿਹੇ ਜਿਹੇ ਆਪ ਹੈ, ਉਹਨਾਂ ਨੂੰ ਲੱਗਦਾ ਵੀ ਜੇ ਸਾਰੀ ਦੁਨੀਆ ਹੀ ਇਦਾਂ ਦੀ ਹੈ। ਉਹ ਕਾਲੀਆਂ ਐਨਕਾਂ ਲਾ ਕੇ ਉਹਨਾਂ ਨੂੰ ਐਂ ਲੱਗਦਾ ਜੇ ਦੁਨੀਆ ਕਾਲੀ ਓ ਹੈ। ਇੱਥੇ ਜੇ ਆਪਾਂ ਗੱਲ ਕਰੀਏ ਪ੍ਰਧਾਨ ਜੀ ਦੀ, ਪ੍ਰਧਾਨ ਜੀ ਦੇ ਕਰੈਕਟਰ ਨੂੰ ਖਰਾਬ ਕਰਨ ਦੀ ਉਹ ਕੋਸ਼ਿਸ਼ ਕਰ ਰਹੇ ਹੈ।
ਬੇਸਿਕਲੀ ਜਿਹੜੀ ਪ੍ਰਧਾਨ ਨੂੰ ਸਹੂਲਤਾਂ ਮਿਲਦੀਆਂ, ਜੇ ਆਪਾਂ ਗੱਲ ਕਰੀਏ ਜੈਨੂਅਨ ਸਹੂਲਤਾਂ ਮਿਲਦੀਆਂ, ਚਾਹੇ ਉਹ ਗੱਡੀ ਦੀ ਹੋਵੇ, ਚਾਹੇ ਉਹ ਮੋਬਾਈਲ ਦੀ ਹੋਵੇ, ਪ੍ਰਧਾਨ ਤਾਂ ਉਦਾਂ ਦੀ ਸਹੂਲਤਾਂ ਵੀ ਨਹੀਂ ਲੈਂਦਾ ਹੈਗਾ। ਅਸਲ 'ਚ ਬੇਸਿਕ ਰੀਜ਼ਨ ਇਹ ਹੈ ਵੀ ਜਿਹੇ ਜਿਹਾ ਬੰਦਾ ਆਪ ਹੁੰਦਾ ਹੈ, ਉਹਨੂੰ ਐਂ ਲੱਗਦਾ ਹੈ ਵੀ ਜੇ ਦੁਨੀਆ ਸਾਰੀ ਉਦਾਂ ਦੀ ਉਹ ਹੈ। ਇਹ ਆਪ ਸਾਰੇ ਇਹੋ ਜਿਹੇ ਇਕੱਠੇ ਹੋ ਗਏ, ਕੋਈ ਕਬਜ਼ੇ ਕਰਵਾਉਂਦਾ ਹੈ, ਕੋਈ ਨਦੀਆਂ ਦੇ ਵਿੱਚ ਕੰਧਾਂ ਕਰਵਾਉਂਦਾ ਹੈ, ਕੋਈ ਨਦੀਆਂ ਦੇ ਵਿੱਚ ਕਲੋਨੀਆਂ ਕਰਾਉਂਦਾ ਹੈ ਤੇ ਕੋਈ ਰੇਤਾ ਵੇਚਦਾ। ਇਹ ਸਾਰੇ ਇਦਾਂ ਦੇ ਬੰਦੇ ਇਕੱਠੇ ਹੋ ਗਏ, ਇਹਨਾਂ ਨੂੰ ਲੱਗਦਾ ਹੈ ਜੇ ਕਿਤੇ ਸਾਰੇ ਇਦਾਂ ਦੇ ਹੁੰਦੇ ਆ। ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਮੈਂ ਬਾਕੀਆਂ ਨੂੰ, ਜੇ ਸਾਰੇ ਇਦਾਂ ਦੇ ਨਹੀਂ ਹੁੰਦੇ ਹੈਗੇ, ਬਿਲਕੁਲ ਨੀਟ ਐਂਡ ਕਲੀਨ ਵੀ ਬੰਦੇ ਹੁੰਦੇ ਆ। ਤੇ ਮੈਂ ਸਿਰਫ ਇਹਦੇ ਬਾਰੇ ਆਹੀ ਦੱਸਣਾ ਚਾਹੁੰਦਾ, ਜੇ ਅਸਲ ਵਿੱਚ ਜਿਹੇ ਜਿਹੇ ਉਹ ਆਪ ਆ, ਉਹਨਾਂ ਨੂੰ ਦੁਨੀਆ ਉਹੀ ਜਿਹੀ ਦਿਖੀ ਜਾਂਦੀ ਆ, ਉਹੀ ਰੰਗ ਦਿਖੀ ਜਾਂਦਾ ਉਹਨਾਂ ਨੂੰ, ਜੇ ਆਹੀ ਰੰਗ ਆਲੇ ਦੁਆਲੇ ਸਾਰੇ ਪਾਸੇ ਆਹੀ ਰੰਗ ਹੈ। ਜੇ ਕੰਮ ਦੀ ਗੱਲ ਕਰੀਏ, ਕੰਮ ਦੇ ਵਿੱਚ ਪੇਮੈਂਟ ਤਾਂ ਬਿੱਲ ਨਾਲ ਹੋਣੀ ਹੈ, ਐਸਟੀਮੇਟ ਨਾਲ ਤਾਂ ਪੇਮੈਂਟ ਨਹੀਂ ਹੋਣੀ। ਬਿੱਲ ਉਹ ਚੈੱਕ ਕरें, ਬਿੱਲ ਦੇ ਵਿੱਚ ਇੱਕ ਵੀ ਬਲਾਕ ਨਹੀਂ ਲੱਗਿਆ ਵਾ, ਲੋਕਾਂ ਨੂੰ ਗੁੰਮਰਾਹ ਕਰਦੇ ਫਿਰ ਰਹੇ ਆ। ਬੇਸਿਕ ਰੀਜ਼ਨ ਗੱਲ ਹੈ ਜੀ, ਜਿਹੜੀ ਨੀਚੇ ਨਿਚੋੜ ਵਾਲੀ, ਉਹ ਫਿਰਦੇ ਆ ਕੁਰਸੀ ਦੀ ਲੱਤ ਨੂੰ ਹੱਥ ਪਾਉਣ ਨੂੰ, ਉਹ ਪੈਣਾ ਹੀ ਨਹੀਂ ਹੈਗਾ। ਗੱਲਾਂ ਇਹ ਜਿੰਨੀਆਂ ਮਰਜ਼ੀ ਕਰੀ ਜਾਣ, ਕੁਰਸੀ ਨੂੰ ਨਾ ਉਹਨਾਂ ਦੇ ਸੱਜੀ ਨੂੰ ਨਾ ਖੱਬੀ ਨੂੰ, ਕਿਸੇ ਲੱਤ ਨੂੰ ਹੱਥ ਨਹੀਂ ਪੈਣਾ ਉਹਨਾਂ ਦਾ। ਧੰਨਵਾਦ।